ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਦੋ ਤਿੰਨ ਬੇਨਤੀਆਂ ਕਰਨੀਆਂ ਨੇਗੀਆਂ ਪਹਿਲੀ ਬੇਨਤੀ ਦਾ ਮੇਰੀ ਇਹ ਆ ਕਿ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਣਾ ਖਨੌਰੀ ਬਾਰਡਰ ਤੇ ਮੋਰਚਾ ਚੱਲ ਰਿਹਾ ਹੈ ਅੱਜ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ 41ਵੇਂ 42ਵੇਂ ਦਿਨ ਦੇ ਵਿੱਚ ਆ ਕੇ 41ਵੇਂ ਦਿਨਾਂ ਨਾਲ 41ਵਾਂ ਦਿਨ ਅੱਜ 41ਵੇਂ ਦਿਨ ਦੇ ਮਰਨ ਵਾਰਤ ਉੱਪਰ ਅੱਜ ਬਾਪੂ ਜੀ ਪਹੁੰਚ ਚੁੱਕੇ ਨੇਗੇ ਇਸ ਕਰਕੇ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਪੰਜਾਬ ਦੇ ਵਿੱਚ ਅੱਜ ਦੇ ਘੜੀ ਦੇ ਵਾਂਗ ਡੱਲੇਵਾਲ ਸਾਹਿਬ ਵਰਗਾ ਲੀਡਰ ਕੋਈ ਨਹੀਂ ਹੈਗਾ ਜੇਕਰ ਤੁਸੀਂ ਚਾਹੁੰਦੇ ਆ ਆਪਣੇ ਪੰਜਾਬ ਨੂੰ ਬਚਾਉਣਾ ਆਪਣੇ ਜ਼ਮੀਨਾਂ ਨੂੰ ਬਚਾਉਣਾ ਤਾਂ ਸਾਰੇ ਹੀ ਬਾਰੀਆਂ ਬਣ ਕੇ ਸਾਥ ਦਿਓ ਅਗਲੀ ਮੇਰੀ ਜਿਹੜੀ ਬੇਨਤੀ ਹੈ ਜਿਹੜੀ ਦੂਜੀ ਬੇਨਤੀ ਜਿਹੜੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਹੈ ਦੇਖੋ ਪੰਜਾਬ ਦੀ ਪਛਾਣ ਪੰਜਾਬ ਦਾ ਵजूद ਸੰਘਰਸ਼ੀ ਹੈ ਅ ਸੰਘਰਸ਼ ਪੰਜਾਬ ਦੀ ਜੇ ਸੰਘਰਸ਼ ਕਰੂਗਾ ਤਾਂ ਪੰਜਾਬ ਦਾ ਵजूद ਪੰਜਾਬ ਦੀ ਵजूद ਜਿਉਂਦਾ ਰਹੂਗਾ ਇਸ ਕਰਕੇ 7 ਤਰੀਕ ਨੂੰ ਯਾਨੀ ਕਿ ਪਰਸੋਂ ਨੂੰ ਬਹੁਤ ਵੱਡਾ ਇਕੱਠ ਮਹਾਲੀ ਦੇ ਵਿੱਚ ਹੋ ਰਿਹਾ ਹੈ ਉਹਦੇ ਵਿੱਚ ਮੈਂ ਸਾਰੇ ਹੀ ਮਹਾਲੀ ਵਾਸੀਆਂ ਨੂੰ ਸਾਰੇ ਹੀ ਨੌਜਵਾਨਾਂ ਨੂੰ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿਉਂਕਿ ਬੰਦੀ ਸਿੰਘਾਂ ਲਈ ਜਿਹੜਾ ਮੋਰਚਾ ਚੱਲ ਰਿਹਾ ਹੈ ਉਹ ਮੋਰਚਾ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ ਦੋ ਸਾਲ ਹੋ ਜਾਣਗੇ ਉਹ ਮੋਰਚੇ ਨੂੰ ਚੱਲਦੇ ਨੂੰ ਦੇਖੋ ਕਿਉਂਕਿ ਜਿਹੜੇ ਸਿੰਘਾਂ ਨੇ ਸਾਡੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਪੰਜਾਬ ਦਾ ਵजूद ਬਚਾਇਆ ਕੌਮ ਦੀ dignity ਪੱਗ ਸਿਰ ਤੇ ਰੱਖੀ ਬੜੇ ਲੰਮੇ ਸਮੇਂ ਤੋਂ ਜੇਲਾਂ ਦੇ ਵਿੱਚ ਬੈਠੇ ਨੇਗੇ ਇੱਕ ਤਾਂ ਉਹ ਸਾਡੇ ਸੰਗ ਜਿਲ੍ਹਾ ਦੇ ਵਿੱਚ ਬੈਠਣੇ ਇੱਕ ਪਖੰਡੀ ਸਾਧ ਪਖੰਡੀ ਬਾਬੇ ਤੀਜੇ ਦਿਨ ਪ੍ਰੋਲਾਂ ਤੇ ਆ ਜਾਂਦੇ ਨੇਗੇ ਛੁੱਟੀਆਂ ਤੇ ਆ ਜਾਂਦੇ ਨੇਗੇ ਬੜੀਆਂ ਇਹੀ ਜਿਨ੍ਹਾਂ ਨੇ ਜ਼ੁਲਮ ਕਮਾਇਆ ਉਹਨਾਂ ਨੂੰ ਛੁੱਟੀਆਂ ਤੇ ਵੀ ਆ ਜਾਂਦੇ ਨੇ ਸਰਕਾਰੀ ਬੰਦੇ ਨੇਗੇ ਪਰ ਜਿਨ੍ਹਾਂ ਨੇ ਪੰਜਾਬ ਦੀ ਲੜਾਈ ਲੜੀ ਉਹਨਾਂ ਨੂੰ ਨਾਇਤਕਰ ਛੁੱਟੀ ਮਿਲੀ ਹੈ ਨਾਇਤਕਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਿੱਤਾ ਗਿਆ ਇਸ ਕਰਕੇ ਹੋਰਾਂ ਜਿਹੜੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਸੰਕਾ ਜਿਲ੍ਹਾ ਦੇ ਵਿੱਚ ਛੁੱਟ ਦਿੱਤਾ ਗਿਆ ਡੂਬੂਗੜ ਦੇ ਜਿਲ੍ਹਾ ਦੇ ਵਿੱਚ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿਵੇਂ ਮੁਕਾਬਲੇ ਬਣਾ ਕੇ ਆਪਣੇ ਪੰਜਾਬ ਦੇ ਨੌਜਵਾਨ ਮਾਰੇ ਗਏ ਇਹ ਜਿਹੜੀਆਂ ਸਾਰੀਆਂ ਹੀ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਜਾਂ ਸਾਡੇ ਸਿੰਘਾਂ ਨੂੰ ਪਰੋਲਾ ਨਹੀਂ ਮਿਲ ਰਹੀਆਂ ਇਹਦੇ ਸਬੰਧ ਦੇ ਵਿੱਚ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਚੱਲ ਰਿਹਾ ਇੱਕ ਪੰਥਕ ਮੋਰਚਾ ਉਸ ਮੋਰਚੇ ਦੇ ਵਿੱਚ 7 ਤਰੀਕ ਨੂੰ ਮੈਂ ਸਾਰੇ ਹੀ ਨੌਜਵਾਨਾਂ ਨੂੰ ਸਾਰੇ ਹੀ ਮੇਰੇ ਭੈਣਾ ਭਰਾਵਾਂ ਨੂੰ ਬੇਨਤੀ ਕਰਦਾ ਵੀ 7 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਤੁਸੀਂ ਮਹਾਲੀ ਪਹੁੰਚੋ ਜਿਹੜਾ ਕਿ ਸਾਡਾ ਬੰਦੀ ਸਿੰਘਾਂ ਦਾ ਮੋਰਚਾ ਚੱਲਦਾ ਅਸੀਂ ਉਸ ਮੋਰਚੇ ਦੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਨੌਜਵਾਨ ਹਿੱਸਾ ਲੈ ਰਹੇ ਅਸੀਂ ਪਹੁੰਚ ਰਹੇ ਹਾਂ ਸਾਰੇ ਤੁਸੀਂ ਵੀ ਸਾਰੇ ਜਣੇ ਪਹੁੰਚੋ ਕਿ ਇਹਨਾਂ ਜਿਹੜੇ ਆਪਣੇ ਪ੍ਰੋਗਰਾਮ ਹੁੰਦੇ ਨੇਗੇ ਜਿਵੇਂ ਕਿ ਕੱਲ ਇਕੱਠ ਕਰਿਆ ਸੀਗਾ ਕੱਲ ਇਕੱਠ ਦਾ ਐਡਾ ਵੱਡਾ ਸਰਕਾਰ ਤੇ ਪ੍ਰਭਾਵ ਪਿਆ ਪਤਾ ਲੱਗਿਆ ਕਿ ਕਿਵੇਂ ਲੋਕ ਜਾਗੂਤ ਨੇ ਕਿਵੇਂ ਲੋਕ ਆਪਣੇ ਪੰਜਾਬ ਪ੍ਰਤੀ ਆਪਣੀ ਜ਼ਮੀਨਾਂ ਪ੍ਰਤੀ ਆਪਣੀ ਕਿਸਾਨੀ ਪ੍ਰਤੀ ਲੜਨ ਲਈ ਤਿਆਰ ਨੇਗੇ ਜੇਕਰ ਤੁਸੀਂ ਮਹਾਲੀ ਦੇ ਵਿੱਚ ਇਕੱਠ ਕਰੋਗੇ ਉੱਥੇ ਵੀ ਪਤਾ ਲੱਗਣਾ ਸਰਕਾਰ ਨੂੰ ਵੀ ਕਿੰਨੇ ਕੁ ਲੋਕ ਆਪਣੇ ਪੰਥ ਨੂੰ ਕਿੰਨੇ ਕੁ ਲੋਕ ਬੰਦੀ ਸਿੰਘਾਂ ਦੇ ਪਿੱਛੇ ਨੇ ਕਿੰਨੇ ਕੁ ਲੋਕ ਲੜਨ ਵਾਲੇ ਨੇਗੇ ਇਹ ਥੋੜੇ ਤੇ ਗੱਲ ਖੜੀ ਆ ਹੁਣ ਤੁਸੀਂ ਕੱਲ ਨੂੰ ਕਿੰਨੇ ਕੁ ਪਹੁੰਚ ਰਹੇ ਹੋ ਪਰਸੋਂ ਨੂੰ ਸੌਰੀ 7 ਤਰੀਕ ਨੂੰ 7 ਤਰੀਕ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉਸ ਮੋਰਚੇ 'ਤੇ ਵਸਮੂਲੀਅਤ ਕਰੋ ਦੇਖੋ ਮੈਂ ਇੱਥੇ ਵੀ ਮੇਰੀ ਪੂਰੀ ਪੈਰਾ ਦੇ ਰਿਆਂ ਸਾਰੇ ਕਿਸਾਨਾਂ ਆਗੂ ਸਾਡੇ ਖੜੇ ਨੇ ਕਿ ਸਾਹਮਣੇ ਇੱਥੇ ਵੀ ਮੈਂ ਕੋਈ ਘਸਰ ਨਹੀਂ ਛੱਡ ਰਿਹਾ ਜਿੰਨਾ ਮੇਰਾ ਵੱਧ ਤੋਂ ਵੱਧ ਮੈਂ ਵੱਧ ਛੱਡ ਕੇ ਆਪਣਾ ਯੋਗਦਾਨ ਪਾ ਰਿਹਾ ਤੁਸੀਂ ਵੀ ਸਾਰੇ ਜਾਣੇ ਯੋਗਦਾਨ ਪਾਓ ਸਾਡੇ ਸਾਡੀ ਜਿਹੜੀ ਪਛਾਣ ਆ ਸਾਡੀ ਹੋਂਦ ਆ ਸਾਡੀ ਲੜਾਈ ਆ ਸੰਘਰਸ਼ ਸਾਨੂੰ ਪੰਜਾਬ ਨੂੰ ਮਿਲੇ ਹੋਏ ਨੇਗੇ ਇਹ ਸਾਨੂੰ ਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜ ਵੱਲੋਂ ਮਿਲੇ ਹੋਣੇ ਵੇ ਪਕਾਪਤ ਕਰਨੀ ਸੰਘਰਸ਼ ਲੜਨੇ ਆਪਣੇ ਹੱਕਾਂ ਲਈ ਲੜਨਾ ਆਪਣੇ ਕੌਮ ਲਈ ਲੜਨਾ ਆਪਣੇ ਧਰਮ ਲਈ ਇਸ ਕਰਕੇ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੀ ਸਿੰਘ ਨੇਗੇ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਨੇ ਇੱਕ ਪਾਸੇ ਪਖੰਡੀ ਸਾਧਾ ਨੂੰ ਪਖੰਡੀਆਂ ਨੂੰ ਪ੍ਰੋਲਾਂ ਬਹੁਤ ਮਿਲ ਚੁੱਕੀਆਂ ਰਹਿਗੀਆਂ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦਾ ਵੀ ਸਮਰਥਨ ਕਰਨਾ ਚਾਹੀਦਾ ਇੱਥੇ ਸਾਡਾ ਮੋਰਚਾ ਲੱਗਿਆ ਹੋਇਆ ਹੈ ਇੱਥੇ ਮੇਰੀ ਤਿੰਨ ਦਿਨ ਹਾਜ਼ਰੀ ਹੁੰਦੀ ਆ ਆਪ ਤੇ ਤਿੰਨ ਜਾਂ ਚਾਰ ਦਿਨ ਤਿੰਨ ਜਾਂ ਚਾਰ ਦਿਨ ਮੈਂ ਇੱਥੇ ਹਾਜ਼ਰੀ ਰੱਖਦਾ ਤੁਹਾਨੂੰ ਸਾਰੇ ਇਸ ਸੰਘਰਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਸਾਧ ਦੇਣਾ ਚਾਹੀਦਾ ਇੰਨੀ ਕੁ ਮੇਰੀਆਂ ਬੇਨਤੀਆਂ ਨੇਗੀਆਂ ਬਾਕੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ ਭਰਾਵੋ ਵੀ ਡੱਲੇ 48ਵੇਂ ਦਿਨ ਦੇ ਮਰਨ ਮਾਰਤ ਵਿੱਚ ਪਹੁੰਚ ਚੁੱਕੇ ਨੇਗੇ ਮੇਰੇ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ ਵੀ ਡੱਲੇਵਾਲ ਸਾਹਿਬ ਵਰਗਾ ਅੱਜ ਦੀ ਘੜੀ ਦੇ ਵਿੱਚ ਪੰਜਾਬ ਵਿੱਚ ਕੋਈ ਲੀਡਰ ਨਹੀਂ ਹੈਗਾ ਤੁਹਾਡੀ ਕਿਸਾਨੀ ਬਚਾਉਣ ਲਈ ਤੁਹਾਡਾ ਪੰਜਾਬ ਦਾ ਵਜੂਦ ਬਚਾਉਣ ਲਈ ਬਹੁਤ ਵੱਡੀ ਲੜਾਈ ਲੜ ਰਹੇ ਨੇਗੇ ਕਿਉਂਕਿ ਇਹ ਪੂਰਾ ਦੇਸ਼ ਆ ਤੁਹਾਨੂੰ ਪਤਾ ਕਿ ਪੂਰੇ ਦੇਸ਼ ਦੇ ਜਿਹੜੇ ਲੋਕ ਨੇਗੇ ਇਹ ਲੜਾਈ ਥੋੜੇ ਪੰਜਾਬ ਵਰਗੀ ਨਹੀਂ ਲੜ ਸਕਦੇ ਪੰਜਾਬ ਨੇ ਪਹਿਲਾਂ ਵੀ ਲੜਾਈ ਲੜੀ ਆ ਪੰਜਾਬ ਹੀ ਪਹਿਲ ਕਰਦਾ ਹੁੰਦਾ ਹੈ ਹਜ਼ਾਰਾਂ ਸਾਲ ਗੁਲਾਮੀ ਮੁਗਲਾਂ ਦੀ ਭੁਗਤੀ ਤੇ ਫਿਰ ਅੰਗਰੇਜ਼ਾਂ ਦੀ ਗੁਲਾਮੀ ਭੁਗਤੀ ਤੇ ਉਹਨਾਂ ਜੰਜੀਰਾਂ ਨੂੰ ਤੁਸੀਂ ਪੰਜਾਬੀਆਂ ਨੇ ਹੀ ਤੋੜਿਆ ਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜ ਨੇ ਮੁਗਲਾਂ ਦੀ ਜੜਪੱਟੀ ਫਿਰ ਅੰਗਰੇਜ਼ਾਂ ਦੀ ਜੜਪੱਟੀ ਭਰਾਵੋ ਇਹ ਪੂਰਾ ਦੇਸ਼ ਇਹ ਲੜਾਈ ਨਹੀਂ ਲੜ ਸਕਦਾ ਇਹ ਲੜਾਈ ਪੰਜਾਬ ਹੀ ਲੜ ਸਕਦਾ ਪੰਜਾਬ ਹੀ ਜਿਹੜੀਆਂ ਕਿ ਇਹ ਜਿਹੜੇ ਹੁਣ ਨਵੇਂ ਕਾਰਪੋਰੇਟ ادارے ਆ ਰਹੇ ਨੇਗੇ ਗੁਲਾਮ ਕਰਨਾ ਚਾਹੁੰਦੇ ਨੇਗੇ ਇਹ ਜਿਹੜੀ ਗੁਲਾਮੀ ਨੂੰ ਜੰਜੀਰਾਂ ਨੂੰ ਪੰਜਾਬ ਹੀ ਤੋੜ ਸਕਦਾ ਇਸ ਕਰਕੇ ਮੇਰੇ ਬੇਣਤੀ ਆ ਨੌਜਵਾਨਾਂ ਨੂੰ ਲੋਕਾਂ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਬਾਤ ਚੜ ਕੇ ਹਿੱਸਾ ਲਈਏ ਪਰਸੋਂ ਨੂੰ ਮੈਂ ਦੁਬਾਰਾ ਫੇਰ ਲਾਸਟ ਤੇ ਮੇਰੀ ਅਪੀਲ ਹੈ ਵੀ ਆਪਾਂ ਜਿੰਨੇ ਕਿ tane ਮਹਾਲੀ ਆਪਾਂ ਹਾਜ਼ਰੀ ਲਵਾ ਸਕਦੇ ਉੱਥੇ ਲਵਾਈਏ ਤੇ ਇੱਥੇ ਲਵਾਈਏ ਦੋਨਾਂ ਥਾਵਾਂ ਤੇ ਜਿਹੜੇ ਨੇੜੇ ਪਹੁੰਚਦੇ ਨੇ ਇੱਥੇ ਪਹੁੰਚਦੇ ਮਹਾਲੀ ਆਪਾਂ ਹਾਜ਼ਰੀ ਲਵਾਉਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ